ਖੇਤੀਬਾੜੀ ਸਹਿਕਾਰੀ ਸਭਾ ਲਿਮਟਿਡ ਜਮੀਤਗੜ੍ਹ ਦਾ ਗੁਰਵਿੰਦਰ ਸਿੰਘ ਬੀਬੀਪੁਰ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ। ਇਸੇ ਤਰ੍ਹਾਂ ਜਸਵੰਤ ਸਿੰਘ ਹਿੰਦਪੁਰ ਦੇ ਨੂੰ ਸੀਨੀਅਰ ਮੀਤ ਪ੍ਰਧਾਨ, ਕਰਨਜੀਤ ਸਿੰਘ ਨੂੰ ਮੀਤ ਪ੍ਰਧਾਨ, ਤਰਲੋਚਨ ਸਿੰਘ ਨੰਬਰਦਾਰ ਨੂੰ ਜੂਨੀਅਰ ਮੀਤ ਪ੍ਰਧਾਨ, ਜਦਕਿ ਮਨਪ੍ਰੀਤ ਸਿੰਘ, ਜਸਬੀਰ ਕੌਰ, ਸੁਖਵਿੰਦਰ ਕੌਰ, ਦੀਪ ਇੰਦਰਜੀਤ ਸਿੰਘ, ਦਿਲਬਾਗ ਸਿੰਘ ਅਤੇ ਮੇਜਰ ਸਿੰਘ ਲੰਬਰਦਾਰ ਸਹਿ- ਸਹਿਕਾਰੀ ਸਭਾ ਦੇ ਮੈਂਬਰ ਹਨ।
ਦੀ ਜਮੀਤਗੜ੍ਹ ਕੋਆਪਰੇਟਿਵ ਸੁਸਾਇਟੀ ਜਿਹੜੀ ਅਹ, ਇਹਦਾ ਹੈੱਡ ਹੈ, ਉਹ ਹੈ ਬਡਾਲੀ ਆਲਾ ਸਿੰਘ। ਉੱਥੇ ਜਿਹੜੀ ਇਲੈਕਸ਼ਨ ਬੜੀ ਸ਼ਾਂਤਮਈ ਤਰੀਕੇ ਨਾਲ ਔਰ ਸਰਬਸੰਮਤੀ ਨਾਲ ਹੋਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਸਾਰੀ ਜਿਹੜੇ ਵੋਟਰ ਸਾਹਿਬਾਨ ਨੇ, ਕੋਆਪਰੇਟਿਵ ਸੁਸਾਇਟੀ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਰਬਸੰਮਤੀ ਨਾਲ ਇਹ ਚੋਣ ਕੀਤੀ ਔਰ ਇਹਦੀ ਇਲੈਕਸ਼ਨ ਵੀ ਹੋਈ ਹੈ, ਜਿਹਦੇ ਵਿੱਚ ਗੁਰਵਿੰਦਰ ਸਿੰਘ ਜੀ ਪ੍ਰਧਾਨ ਨੇ, ਸਰਦਾਰ ਕਰਮਜੀਤ ਸਿੰਘ ਜੀ ਬਡਾਲੀ ਤੋਂ ਇਹ ਸੀਨੀਅਰ ਵਾਈਸ ਪ੍ਰਧਾਨ ਨੇ ਔਰ ਹੋਰ ਸਾਰੇ ਜਿਹੜੇ ਡਾਇਰੈਕਟਰ ਸਾਹਿਬਾਨ ਚੁਣੇ ਗਏ ਨੇ। ਸਾਡੇ ਆਲੇ ਦੁਆਲੇ ਪਿੰਡਾਂ ਦੇ ਸਰਪੰਚ ਸਾਹਿਬਾਨ ਜੀ, ਪ੍ਰਿਤਪਾਲ ਸਿੰਘ ਜੀ ਬਡਾਲੀ ਆਲਾ ਸਿੰਘ ਤੋਂ, ਗੁਰਨੈਬ ਸਿੰਘ ਜੀ ਹਿੰਦੂਪੁਰ, ਹਰਮੇਸ਼ ਸਿੰਘ ਜੀ ਪੁਨੀਆ ਸਾਡੇ ਆਮ ਆਦਮੀ ਪਾਰਟੀ ਲੀਡਰ, ਇਹਨੇ ਸਾਰਿਆਂ ਨੇ ਬੜੀ ਸਮਝਦਾਰੀ ਨਾਲ ਜਿਹੜੀ ਇਹ ਸਰਬਸੰਮਤੀ ਕਰਾਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਜਿਹੜਾ ਅਦਾਰਾ ਹੈ, ਸਾਡੇ ਕਿਸਾਨਾਂ ਦਾ ਅਦਾਰਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਹ, ਖੇਤ ਖੇਤ ਨੂੰ ਨਹਿਰੀ ਪਾਣੀ ਦੇ ਰਹੀ ਹੈ ਔਰ ਟਿਊਬਵੈੱਲਾਂ ਦੀ ਜਿਹੜੀ ਲਾਈਟ ਹੈ, ਉਹ ਨਿਰਵਿਘਨ ਜਾਰੀ ਹੈ। ਹੁਣ ਉਹ ਸਮਾਂ ਨਹੀਂ ਕਿ ਅੱਠ ਘੰਟੇ ਆਊਗੀ, ਛੇ ਘੰਟੇ ਆਊਗੀ, ਚੌਦਾਂ ਚੌਦਾਂ, ਸੋਲਾਂ ਸੋਲਾਂ ਘੰਟੇ ਕਿਸਾਨਾਂ ਨੂੰ ਲਾਈਟ ਆ ਰਹੀ ਹੈ। ਸੋ ਮਾਨ ਸਰਕਾਰ ਕਿਸਾਨਾਂ ਦੇ ਹਿੱਤ ਵਿੱਚ ਸਰਕਾਰ ਹੈ ਔਰ ਕੋਆਪਰੇਟਿਵ ਮੂਵਮੈਂਟ ਦਾ ਕਾਮਯਾਬ ਹੋਣਾ ਕਿਸਾਨਾਂ ਲਈ ਬਹੁਤ ਜ਼ਰੂਰੀ ਹੈ। ਪੜ੍ਹੇ ਲਿਖੇ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ ਬਣੇ ਆ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਨਾਲ ਦੀ ਨਾਲ ਆਸ ਵੀ ਰੱਖਦਾ ਕਿ ਸਾਡੀ ਜਿਹੜੀ ਇਹ ਕੋਆਪਰੇਟਿਵ ਸੁਸਾਇਟੀ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗੀ।
ਜ਼ਮੀਨਾਂ ਦੀ ਗੱਲ ਕਰੀ ਸੀ ਇਹਨਾਂ ਨੇ ਐਕਵਾਇਰ ਦੀ, ਉਹਦੇ ਬਾਰੇ ਕੀ ਕਹਿਣਾ?
ਸਰ, ਇਹ ਜਿਹੜੇ ਜ- ਜ਼ਮੀਨਾਂ ਦੀ ਗੱਲ ਕਰਦੇ ਆ, ਉਹ ਜਿਹੜੀ ਨੈਸ਼ਨਲ ਹਾਈਵੇ ਐਕਸਪ੍ਰੈਸ ਵੇ ਹੈ, ਸੋ ਇੱਕ ਸੈਂਟਰ ਗਵਰਨਮੈਂਟ ਦੀ ਹੈ ਕਿ ਜਿਹੜਾ ਲਵੇ ਲਵੇ ਆ ਉੱਥੇ ਅ, ਕੋਈ ਪਲਾਜ਼ਾ ਬਣਾਉਣਾ ਹੈ। ਉਹਨਾਂ ਨੇ ਇਹ ਕਿਹਾ ਕਿ ਇੰਨੀ ਜ਼ਮੀਨ ਜਿਹੜੀ ਹੈ, ਉਹ ਜਿਵੇਂ ਆਪਾਂ ਅੱਗੇ ਦੇਖਦੇ ਸੀ, ਜਿੱਥੇ ਨਦੀਆਂ ਚੱਲਦੀਆਂ ਸੀ, ਪਾਣੀ ਹੁੰਦਾ ਸੀ, ਉੱਥੇ ਲੋ- ਬਸਤੀਆਂ ਬਸਦੀਆਂ ਸੀ, ਕਿ ਉੱਥੇ ਕੋਈ ਨਾ ਕੋਈ ਸਕੀਮ ਹੈ। ਹਾਲਾਂਕਿ ਉਹ ਕੋਈ ਕੋਈ ਅਕਵਾਇਰ ਕਰਨ ਵਾਲੀ ਉਹਨਾਂ 'ਚ ਕੋਈ ਗੱਲ ਨਹੀਂ ਹੈਗੀ, ਸਿਰਫ ਇੱਕ ਪ੍ਰਪੋਜ਼ਲ ਹੈ ਜਿਹਦਾ ਕਿ ਬਹੁਤ ਜ਼ਿਆਦਾ ਕਈ ਸਵਾਰਥੀ ਲੋਕਾਂ ਨੇ ਰੌਲਾ ਪਾ ਲਿਆ। ਔਰ ਪੰਜਾਬ ਗਵਰਨਮੈਂਟ, ਮਾਨਯੋਗ ਸਰਦਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿਸੇ ਵੀ ਕਿਸਾਨ ਨੂੰ ਉਹਨਾਂ ਦੀ ਮਨਜ਼ੂਰੀ ਤੋਂ ਬਿਨਾ ਉਹਨਾਂ ਦੀ ਜ਼ਮੀਨ ਅਕਵਾਇਰ ਨਹੀਂ ਕਰੂ, ਇਹ ਉਹਨਾਂ ਦਾ ਆਸ਼ਵਾਸਨ ਹੈ।
ਕੋਆਪਰੇਟਿਵ ਸੁਸਾਇਟੀ ਸਾਡੀ ਜਮੀਤਗੜ੍ਹ, ਹੈੱਡ ਵਡਾਲੀ ਅੱਲਾ ਸਿੰਘ। ਚੋਣ ਹੋਈ ਆ ਸਰਬਸੰਮਤੀ ਨਾਲ। ਸਮੂਹ ਕਮੇਟੀ ਮੈਂਬਰ ਸਾਹਿਬਾਨ, ਦਸ ਕਮੇਟੀ ਦੇ ਮੈਂਬਰ ਚੁਣੇ ਗਏ ਆ। ਇਹਨਾਂ ਦਾ ਸਾਥ, ਪ੍ਰਧਾਨ ਦੀ ਸੇਵਾ ਇਹਨਾਂ ਨੇ ਬਖਸ਼ੀ ਆ। ਜੋ ਸੁਸਾਇਟੀ ਦੇ ਜੈਨੂਅਨ ਕੰਮ ਹੈ, ਜੋ ਕਿਸਾਨਾਂ ਵਾਸਤੇ ਅਸੀਂ ਖਾਦ ਵਗੈਰਾ ਜੋ ਵੀ ਖ- ਸੁਸਾਇਟੀ ਦਾ ਮੁਨਾਫੇ ਵਾਸਤੇ ਕਰ ਸਕਦੇ ਆ, ਐਮਐਲਏ ਸਾਹਿਬ ਤੋਂ ਸਨਮਾਨ ਸਮਾਰੋਹ ਦੇ ਵਿੱਚ ਇਜਾਜ਼ਤ ਲਿੱਤੀ ਆ। ਉਹ ਕਹਿੰਦੇ ਸਾਥ ਦਵਾਂਗੇ ਤੁਹਾਡਾ ਪੂਰਾ, ਜੋ ਮੇਤੋਂ ਸੇਵਾ ਲੈਣੀ ਆ ਲੈ ਸਕਦੇ ਆ। ਉਹਦੇ ਵਿੱਚ ਸਮੂਹ ਕਮੇਟੀ ਮੈਂਬਰ ਸਾਹਿਬਾਨ, ਸੰਗਤ ਦਾ ਸਾਰਿਆਂ ਸਹਿਯੋਗ ਦਿੱਤਾ ਹੈ। ਪ੍ਰਸ਼ਾਸਨ ਨੇ, ਇੰਸਪੈਕਟਰ ਸਾਹਿਬ, ਸਾਰੀ ਸੰਗਤ ਬਡਾਲੀ ਤੋਂ, ਹਿੰਦੂਪੁਰ ਤੋਂ ਮੈਂਬਰ ਸਾਹਿਬਾਨ, ਜਮੀਤਗੜ੍ਹ ਤੋਂ, ਮਕਾਰੋਂਪੁਰ ਤੋਂ, ਸਾਰਿਆਂ ਨੇ ਸਹਿਯੋਗ ਹੋ ਕੇ ਇੱਕ ਮੁੱਠ ਹੋ ਕੇ ਚੱਲਾਂਗੇ ਜੀ। ਧੰਨਵਾਦ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।